ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਲਾਗੇ ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਇੱਕ ਜਿਹੜੀ ਹੈ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਵਾ। ਬਾਕੀ ਇਹ ਆ ਵੀ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਕਾਫੀ ਕਮਾਲ ਦੀ ਵੈੜ ਤੁਹਾਨੂੰ ਦਿਖਾਉਣੀ ਆ। ਤਿੰਨੇ ਗਾਵਾਂ ਚਲੋ ਤਿੰਨੇ ਚੰਗੇ ਦੁੱਧ ਵਾਲੀਆਂ ਵਾ। ਇੱਕ ਆ ਤਾਜ਼ੀ ਸੂਈ ਹੈ ਤੇ ਮਗਰ ਵੀ ਵੱਛੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਕਿਰਪਾ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵੀਰ ਜੀ ਉਦਣ ਵਾਲਾ ਤੇ ਦੋਵਾਂ ਫੋਨਾਂ 'ਚ ਹੀ ਵਿਕ ਗਿਆ, ਬੜੇ ਵੀਰ ਆਏ ਤੇ ਉਸੇ ਵੇਲੇ ਵਿਕ ਗਿਆ ਜੋ।
ਅੱਛਾ। ਠੀਕ ਆ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਮਹਿੰਦਰ ਸਿੰਘ ਤੇ ਪਿੰਡ ਆਪਣਾ ਚੋਗਾਵਾਂ ਰੂਪੋਵਾਲੀ ਜੋ ਤੇ ਮਜੀਠਾ ਆਪਾਂ ਨੂੰ ਪੈਂਦਾ ਜੋ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਤੇ ਜਨਮ ਬਾਬਾ ਬੁੱਢਾ ਸਾਹਿਬ ਜੀ ਇੱਥੋਂ ਹੈਗਾ ਆਪਾਂ ਨੂੰ ਕਿਲੋ 1.5 ਕਿਲੋਮੀਟਰ ਤੇ ਕੱਥੂ ਨੰਗਲ ਹੈਗਾ ਜੋ 3 ਕਿਲੋਮੀਟਰ।
ਠੀਕ ਹੈ ਜੀ।
ਤੇ ਚਵਿੰਡਾ ਹੈਗਾ ਜੋ ਆਪਾਂ ਨੂੰ 2 ਕਿਲੋਮੀਟਰ। ਤੇ ਜੇ ਕਿਸੇ ਨੇ ਵੀਰ ਨੇ ਡੱਡੂਆਣੇ ਵਾਲੀ ਸਾਈਡ ਤੋਂ ਆਉਣਾ ਹੋਵੇ ਤੇ ਤਲਵੰਡੀ ਆਪਾਂ ਨੂੰ ਹੈਗੀ ਜੋ 3 ਕਿਲੋਮੀਟਰ।
ਠੀਕ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ 7526933088।
ਠੀਕ ਹੈ ਜੀ।
ਹਾਂਜੀ।
ਅੱਜ ਫੇਰ ਵੈੜਾਂ ਚੰਗੀਆਂ ਲੱਭ ਕੇ ਲਿਆਂਦੀਆਂ ਫਿਰ?
ਹਾਂਜੀ, ਚੰਗੀਆਂ ਵੀਰ ਜੀ। ਇਹ ਵੀਰ ਜੀ ਚੰਗੀ ਵੈੜ ਸੂਈ ਆ ਰਾਤ ਦੀ।
ਹਾਂਜੀ।
ਇਹ ਰਾਤੀ ਸੂ ਪਈ ਵੀਰ ਜੀ ਆਪਣੇ ਕੋਲ 11:30 ਵਜੇ, 3 ਵਜੇ ਇਹਨੇ ਜੇਰ ਪਾਤੀ ਆ।
ਠੀਕ ਆ।
ਤੇ ਇਹ 25 ਪਲੱਸ ਚੱਲੂਗੀ ਵੀਰ ਜੀ ਦੁੱਧ ਨੂੰ ਤੇ ਮੂੰਹੋਂ ਚਾਰ ਦੰਦ ਚੌਗੀ ਆ।
ਸੂਆ ਪਹਿਲਾਂ ਹੀ?
ਸੂਆ ਪਹਿਲਾ, ਮਗਰ ਵੱਛੀ ਬੜੀ ਸੋਹਣੀ ਦਿੱਤੀ ਆ।
ਮਗਰ ਵੀ ਵੱਛੀ ਜਿਹੜੀ ਇਹ ਚੰਗੀ, ਜਿਹੋ ਜੀ ਗਾਂ ਆਪ ਆ ਉਹੋ ਜੀ ਮਗਰ ਵੱਛੀ ਆ, ਜਿਹੜੀ ਜਰਸੀ ਜੀ ਵੱਛੀ ਆਈ ਆ ਉਹ ਵਾਲੀ, ਤੇ ਕਾਫੀ ਪਿਆਰੀ ਵੱਛੀ ਆ। ਜੇਰ ਪ੍ਰੋਪਰ ਪਾਤੀ ਇਹਨੇ?
ਬਹੁਤ ਹੀ ਜ਼ਿਆਦਾ ਵੀਰ ਜੀ ਓਕੇ, ਜੇਰ ਪਈ ਆ, ਬਾਅਦ ਵਿਖਾ ਦਾਂਗੇ ਵਿੱਚ।
ਤੇ ਆਹ ਪੁੜੇ ਵੀ ਇਹਦੇ ਆਪਾਂ ਦੇਖ ਸਕਦੇ ਆ ਉਤਰਾ ਹੀ ਆ। ਲਿਆ ਤੋਰੋ, ਪਹਿਲਾਂ ਤੋਰ ਕੇ ਦਿਖਾ ਦਈਏ। ਆਹ ਦੇਖ ਸਕਦੇ ਜੇਰ ਜਿਹੜੀ ਇਹਨੇ ਪ੍ਰੋਪਰ ਪਾਤੀ ਆ। ਬਾਕੀ ਜਿਹੜੀ ਆ ਜਰਸੀ ਜਾਂ ਵੈੜ ਤੇ ਕਾਫੀ ਕਮਾਲ ਦੀ ਆ, ਜਿਹੜੀ ਸ਼ਾਂਤ ਸੁਭਾਅ ਦੀ ਆ ਤੇ ਕੱਦ ਕਾਠ ਪੱਖੋਂ ਚੰਗੀ ਉੱਚੀ ਆ।
ਠੰਡੀ ਠੰਡੀ ਬੜੀ ਆ।
ਥੱਲੇ ਆਪਾਂ ਦੇਖ ਸਕਦੇ ਹਾਂ ਚੰਗੀ ਤਿਆਰ ਹੋਈ, ਸੂਆ ਅਜੇ ਪਹਿਲਾ ਹੀ ਆ ਤੇ ਮੂੰਹੋਂ ਜਿਹੜੀ ਚਾਰ ਦੰਦ ਆ। ਆਹ ਲਾਹ ਦੇ ਕਰੀ ਵੀਰ ਜੀ, ਲਾਹ ਕੇ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਵੀਰ ਦੇ ਹਾਈਟ ਦੇ ਬਰਾਬਰ ਹੀ ਹਾਈਟ ਆਉਂਦੀ ਇਹਦੀ।
ਇਹਦੀ ਵੀਰ ਜੀ ਇੱਥੇ ਆਉਂਦੀ ਮੇਰੇ ਇੱਥੇ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ, ਪਹਿਲਾ ਹੀ ਸੂਆ ਸੂਈ ਆ ਤੇ ਬੜੇ ਕਮਾਲ ਦਾ ਜਿਹੜਾ ਥਣ ਇਹਦੇ ਕੋਲ ਲੱਗਾ। ਹੱਲੇ ਚਵਾਈਆਂ ਹੋ ਗਏ, ਥਣ ਹੋਰ ਵਧੀਆ ਹੋ ਜਾਣਾ। ਆਜੋ ਲੈ ਆਓ।
ਮੂੰਹੋਂ ਚੌਗੀ ਜੋ ਵੀਰ ਜੀ।
ਦੰਦ ਦਿਖਾ ਦਈਏ ਇਹਦੇ?
ਹਾਂਜੀ।
ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ।
ਇਹ ਨਹੀਂ ਵਿਖਾਉਣਾ, ਇੱਥੇ ਨਹੀਂ ਵਿਖਾਉਣਾ, ਕੋਈ ਨਹੀਂ ਉੱਥੇ ਵਿਖਾਉਣਾ।
ਇੱਥੇ ਜਾ ਕੇ ਤੁਹਾਨੂੰ ਦਿਖਾ ਦਿੰਨੇ ਆ। ਬਾਕੀ ਤਾਜ਼ੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ ਜਿਹਾ। ਬਾਕੀ ਆਈ ਪਿੱਛੋਂ ਚੰਗੀ ਜਗ੍ਹਾ ਤੋਂ ਆ। ਕੱਦ ਕਾਠ ਇਹਦਾ ਜਿਹੜਾ ਪੂਰਾ ਜਵਾਨ ਆ।
ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਭਰਿਆ ਵਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਭਰਿਆ ਵਾ। ਇਹ ਥੋੜੀਆਂ ਬਾਤੀਆਂ ਭਲਾ ਚਲੋ ਹਵਾਨੇ ਤੇ ਹੈ ਹੀ ਆ ਵਾ। ਤੇ ਆ ਵੀ ਮਗਰ ਵੱਛੀ ਵੀ ਕਾਫੀ ਕਮਾਲ ਦੀ ਆ, ਜਿਹੋ ਜੀ ਵੈੜ ਆਪ ਆ ਉਹੋ ਜੀ ਸੇਮ ਵੱਛੀ ਆ। ਤੇ ਦੰਦ ਵੀ ਜੀ ਇਹਦੇ ਚੈੱਕ ਕਰਾਏ ਨਹੀਂ ਜਾਂਦੇ ਫਿਰ।
ਚੱਕ ਵੀਰ ਜੀ ਦੰਦ, ਥੋੜੀ ਜਗ੍ਹਾ ਪ੍ਰੋਬਲਮ ਹੈ ਥੋੜੀ, ਫੜਾਉਣਾ ਨਹੀਂ ਇਹਨੂੰ।
ਹਾਂਜੀ, ਗਾਂ ਇਹ ਆ ਵੀ ਚਲੋ ਭਾਰੀ ਵੱਡੀ ਆ ਤੇ
ਹਾਂ, ਬਾਕੀ ਆਪਣੀ ਵੀ ਤਸੱਲੀ ਕਰੇ ਕੋਈ ਵੀ ਆਣ ਕੇ, ਜੋ ਦੱਸਾਂਗੇ ਉਹੀ ਨਿਕਲੂਗਾ।
ਹਨਾ ਕੋਈ ਵੇਖ ਕੇ ਲੈ ਜੇ ਹਨਾ। ਚਲੋ
ਵੇਖ ਕੇ ਲੈ ਜੇ, ਪਹਿਲਾਂ ਦੱਸਾਂਗੇ ਤੇ ਪਹਿਲਾਂ ਨਿਕਲੂਗੀ, ਉਹੋ ਜਿਹੀ ਨਹੀਂ ਗੱਲ ਕੋਈ।
ਠੀਕ ਆ।
ਤੇ ਮੁੱਲ ਵੀ ਜੀ ਜਾਇਜ਼ ਹੀ ਕਰਾਂਗੇ, ਤੁਹਾਨੂੰ ਪਤਾ ਹੀ ਆ ਐਡੀ ਵੈੜ ਕਿੰਨੇ ਦੀ ਆਉਂਦੀ, 25 ਪਲੱਸ ਵਾਲੀ।
ਤੇ ਮੁੱਲ ਫਿਰ ਇਹਦਾ ਕਿੰਨਾ? ਹਾਂਜੀ ਹਾਂਜੀ।
ਹਾਂਜੀ, ਮੁੱਲ ਵੀ ਜੀ ਇਹਦਾ 1,05,000 ਰੁਪਈਆ ਵਾ।
ਅੱਛਾ,
ਤੇ ਹਾਂ ਨਾ ਹੀ ਵੀਰ ਜੀ ਕਰੀਏ ਦੇਣ ਲੈਣੀ।
ਜੈਸ ਨੋ ਕਰ ਦਈਏ ਕਿ?
ਹਾਂਜੀ, 95,000 ਦੀ ਵੀਰ ਜੀ।
ਅੱਛਾ, 95,000 ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਮਾਂ ਤਾਨ ਹੋਰ ਵੀਰ ਜੀ ਹੋਊਗਾ 92,000 ਦੀ ਕੋਈ ਵੀਰ।
ਤੇ ਬਾਕੀ ਮਾਨਤਾਨ ਖੁੱਲਾ ਕਰ ਦੋਗੇ ਮੌਕੇ ਤੇ? ਅੱਛਾ, ਕੋਈ ਫੋਨ ਲਾ। ਅੱਛਾ
ਹਾਂਜੀ, ਹੁਣ ਬਸ ਹਾਂ ਨਾ ਦੇਣ ਲੈਣੀ ਕੀਤਾ ਜੋ।
ਠੀਕ ਆ।
ਹਾਂਜੀ, ਫੋਨ ਲਾਵੇ ਕੋਈ ਵੀਰ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਆਪੇ ਹੋ ਜਾਊਗੀ ਮੌਕੇ ਤੇ ਛੋਟ ਛਾਟ ਹੋਰ।
ਹਾਂਜੀ ਹਾਂਜੀ ਹਾਂਜੀ,
ਤੇ ਉਹ ਜਿਹੜੀ ਵੱਛੀ ਹੈ ਇਹਦੇ ਮਗਰ। ਬਾਕੀ ਇਹ ਆ ਵੀ ਚਲੋ ਪਸ਼ੂ 3 ਵੱਜ ਗਏ ਇੱਥੇ, ਉਤਰਾ ਜਗ੍ਹਾ ਥੋੜੀ ਜਿਹੀ ਆ, ਗਾਵਾਂ ਅੱਜ ਕੱਦ ਕਾਠ ਵਾਲੀਆਂ ਵਾ ਉਹਦੇ ਕਰਕੇ।
ਜਗ੍ਹਾ ਥੋੜੀ ਕਵਾਂ ਤਿੰਨੇ ਵੱਡੀਆਂ ਜੋ।
ਹਾਂਜੀ, ਤੇ ਹੁਣ ਜਿਹੜੀ ਆਹ ਵਾਲੀ ਗਾਂ ਜੇ?
ਇਹ ਵੀ ਵੀਰ ਜੀ ਗੱਭਣ ਆ, ਇਹ ਦਿਨ ਲੈ ਜਾਊਗੀ, 5-7 ਦਿਨ ਲੈ ਜਾਊਗੀ। ਇਹ ਵੀ ਠੰਡੀ ਠੰਡੀ ਬੜੀ ਆ ਤੇ ਢਿੱਲਾਂ ਢੁੱਲਾਂ ਇਹਦੀਆਂ ਬੜੀਆਂ।
ਹਾਂਜੀ, ਠੀਕ ਹੈ,
ਇਹ ਵੀ ਹੈਗੀ ਆ 20 ਕੁ ਕਿਲੋ ਵਾਲੀ ਹੈਗੀ ਵਛੀ ਇਹ ਵੀ।
ਠੀਕ ਹੈ।
ਜਿੱਥੋਂ ਮਗਰਲੇ ਘਰੋਂ ਲਈ, ਉਹ ਆਂਦੇ ਵੀ ਪਹਿਲਾਂ ਨੇ ਦਿੱਤਾ ਵਾ 18 ਕਿਲੋ ਦੁੱਧ, ਐਰਕਾ 20 ਕਿਲੋ ਦੁੱਧ ਭਰੂਗੀ।
ਤੋਰੋ ਫਿਰ ਇਹਨਾਂ ਨੂੰ।
ਤੋਰੀਏ ਵੀਰ ਜੀ ਕੱਢ ਕੇ
ਇਹ ਵੀ ਇਹਨੇ ਕੋਈ ਹਫਤੇ ਦੇ ਲਾਗੇ ਬੰਨੇ ਟਾਈਮ ਆ ਜਿਹਨੇ ਲੈ ਜਾਣਾ।
ਹਾਂਜੀ ਲੈ ਜਾਣੇ, ਇੰਨੇ ਕੁ ਦਿਨ ਲੈ ਜਾਣੇ ਆ, 7-8 ਦਿਨ ਵੀਰ ਜੀ ਲੈ ਜਾਊਗੀ।
ਹਾਂ, ਦੇਖ ਸਕਦੇ ਜੀ। ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਹੈਗੀ, ਇਹ ਵੀ ਕ੍ਰੋਸ 'ਚ ਆ। ਲਾ ਦੇ ਫਿਰ ਜੇ ਕਰੀ ਇਹਦੇ ਵੀ ਚੁੰਨੀ ਜੀ ਦਿਖਾ ਦਈਏ।
ਇਹ ਜਵਾਨ ਜੋ ਵੀਰ ਜੀ ਮੂੰਹ
ਇਹ ਦੰਦਾ ਜਵਾਨ ਹੈ ਜਿਹੜੀ। ਇੱਕ ਮਿੰਟ ਰੋਕ ਦੋ। ਥਣ ਇਹਦੇ ਵੀ ਆਪਾਂ ਦੇਖ ਸਕਦੇ ਕਾਫੀ ਕਮਾਲ ਦਾ ਗੁਲਾਬੀ ਰੰਗ ਦਾ ਥਣ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ, ਜਿੱਦਣ ਇਹ ਵੀ ਭਰੀ ਚੰਗੀ ਤਿਆਰ ਹੋਣੀ ਆ ਥੱਲਿਓਂ।
ਤਾਂ ਤੋਂ ਆ ਪੂਰੀ ਬਾਨੀ ਵੀਰ ਜੀ ਇਹ।
ਤੇ ਬਾਕੀ ਹੈਗੀ ਕਰੋਸ 'ਚ ਆ
ਤੇ ਇਹ ਠੰਡੀ ਠੰਡੀ ਉਹ ਨਹੀਂ ਕਰਦੇ।
ਤੇ ਹੈਗੀ ਕਹਿੰਦੇ ਠੰਡੀ ਧੀਰੀ ਆ। ਬਾਕੀ ਕੱਦ ਕਾਠ ਵੇਲ ਦੀ ਚੰਗੀ ਆ, ਸਾਂਭੀ ਸੁੰਭੀ ਇਹ ਵੀ ਚੰਗੀ ਆ। ਤੇ ਇਹਦਾ ਵੀਰ ਜੀ ਮੁੱਲ ਫਿਰ
ਇਹ ਵੀ ਵੀਰ ਜੀ ਜਾਇਜ਼ ਹੀ ਕਰਾਂਗੇ ਮੁੱਲ ਇਹਦਾ ਵੀ, ਬਿਲਕੁਲ ਜਾਇਜ਼ ਵੀਰ ਜੀ।
ਕਿੰਨਾ ਕੁ?
ਇਹਦਾ ਵੀਰ ਜੀ 65,000 ਰੁਪਈਆ, 60,000 ਦੀ ਹਾਂ ਨਾ ਜਿਹੜੀ ਦੇ ਹੀ ਦੇਣੀ ਵੀਰ ਜੀ।
ਅੱਛਾ ਅੱਛਾ, 60,000 ਦੀ ਦੇ ਦੇਣੀ।
ਹਾਂਜੀ, 60,000 ਦੀ ਦੇ ਦਿਆਂਗੇ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਕਰੇ, ਮਾਨਤਾਨ ਪੂਰਾ ਫੁੱਲ ਹੋਊਗਾ।
ਅੱਛਾ ਠੀਕ ਹੈ, ਫੋਨ ਲਾਵੇ ਕੋਈ ਜ਼ਰੂਰ, ਖੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ, ਫੋਨ ਲਾਵੇ ਕੋਈ ਵੀਰ, ਖੁੱਲਾ ਖੁੱਲਾ ਹੋਊਗਾ ਵੀਰ ਜੀ, ਖੁੱਲਾ ਹੋਊਗਾ।
ਆ ਵੀ ਗੱਭਣੀ ਆ, ਤੋਰ ਦੋ ਇੱਕ ਵਾਰੀ ਇਹਨੂੰ ਵੀ।
ਇਹ ਵੀ ਵੀਰ ਜੀ ਗੱਭਣੀ ਆ।
ਇਹ ਕਿੰਨੇ ਕੁ ਦੁੱਧ ਵਾਲੀ ਆ ਉਤਰਾ?
ਇਹ ਵੀ ਵੀਰ ਜੀ 17-18 ਕਿਲੋ ਦੁੱਧ ਦਊਗੀ, ਦੂਜਾ ਸੂਆ ਜੋ।
ਠੀਕ ਆ, ਅੱਜ ਲੈ ਆਓ।
ਇਹ ਵੀ। ਹਾਂਜੀ, ਆ ਜਾ।
17-18 ਲੀਟਰ ਦੇ ਕਰੀਬ ਜਿਹੜਾ ਇਹ ਵੀ ਦੁੱਧ ਕਹਿੰਦੇ ਕੱਢੀ ਜਾਊਗੀ। ਥੋੜਾ ਡਰਦੀ ਡਰਦੀ ਜੀ ਆ। ਹਜੇ ਟਾਈਮ ਇਹ ਵੀ ਹਫਤੇ ਦੇ ਲਾਗੇ ਬੰਨੇ ਲੈ ਜਾਊਗੀ। ਬਾਕੀ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਦਾ। ਰੋਕਿਓ ਵੀਰ ਜੀ ਇੱਕ
ਬੜਾ ਸੋਹਣਾ ਥਣ ਲਗਾ, ਲਾ ਦਈਏ ਵੀਰ ਜੀ ਇਹਦੀ ਚੁੰਨੀ।
ਦਿਖਾ ਦਿਓ ਲਾ ਕੇ। ਆਹ ਦੇਖ ਸਕਦੇ ਥਣ ਇਹਦਾ ਵੀ ਗੁਲਾਬੀ ਰੰਗ ਦਾ ਥਣ ਆ, ਮਿਲਕ ਵੇਨ ਵੀ ਚੰਗੀ ਲੱਗੀ ਆ। ਅੱਜ ਲੈ ਆਓ ਫਿਰ। ਬਾਕੀ ਸਾਂਭੀ ਸੁੰਭੀ ਇਹ ਵੀ ਚਲੋ ਚੰਗੀ ਆ।
ਚੰਗੀ ਵੀਰ ਜੀ, ਰਾਜੀ ਰੂਜੀ ਆ।
ਬਾਕੀ ਸਰੀਰੋਂ ਭਾਰੀ ਹੈ ਇਹ ਵੀ ਉਸ ਤਰ੍ਹਾਂ। ਬਾਕੀ ਇਹ ਆ ਵੀ ਮਾਨਤਾਨ ਸਾਰੀਆਂ ਚੋਂ ਖੁੱਲੇ ਹੀ ਹੋਣਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ ਜ਼ਰੂਰ। ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਰੱਖਣਾ ਆ?
ਇਹਦਾ ਮੁੱਲ ਵੀ ਜੀ ਜਾਇਜ਼ ਹੀ ਆ, ਬਿਲਕੁਲ ਜਾਇਜ਼।
ਕਿੰਨਾ ਕੁ?
ਇਹਦਾ ਵੀ ਜੀ ਮੁੱਲ 65 ਕਰਦੇ ਆ ਵੀ 60 ਦੀ ਦੇ ਦਾਂਗੇ।
ਅੱਛਾ, ਤੇ ਜੋੜਾ ਕਿੰਨੇ ਦਾ ਦੇ ਦਈਏ?
ਹਾਂਜੀ। ਜੋੜਾ ਦਈਏ ਵੀਰ ਜੀ 1.15 ਦਾ ਜੋੜਾ ਦਈਏ ਵੀਰ ਜੀ।
ਅੱਛਾ, ਜੋੜਾ ਇੱਕ 15 ਦੇ ਦੋ।
ਜੋੜਾ ਹੀ 1.15 ਦਾ ਦੇ ਦਈਏ ਜਿਹੜਾ।
ਠੀਕ ਆ, ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ।
ਹਾਂਜੀ। ਫੋਨ ਲਾਵੇ ਤੇ ਹੋਰ ਮਾਨਤਾਨ ਹੋ ਜਾਊਗਾ ਵੀਰ ਭਰਾ ਦਾ।
ਠੀਕ ਹੈ ਜੀ। ਤੇ ਇੱਕ ਬੱਕਰੀ ਵੀ ਆ ਹਨਾ,
ਇੱਕ ਬੱਕਰੀ ਵੀ ਆਪਾਂ ਵੀਰ ਜੀ ਕਰਨੀ, ਸੇਲ ਕਰਨੀ ਆ।
ਦੱਸ ਦਿਓ ਇਹਦੇ ਬਾਰੇ ਵੀ।
ਇਹਦੇ ਵੀਰ ਜੀ ਇਹ 20-25 ਦਿਨ ਹੋ ਗਏ ਬੱਕਰੀ ਬਣੀ ਨੂੰ। ਇਹ ਕਿਤੇ ਘਰੋਂ ਲਈ ਆ ਕਿ ਕੋਈ ਪੈਸੇ ਲੈਣੇ ਤੇ ਉਹਨਾਂ ਦਿੱਤੇ ਨਹੀਂ, ਤੇ ਫਿਰ ਕੱਲ ਬੱਕਰੀ ਲੈਣ ਤੀ ਉਹਨਾਂ ਕੋਲ ਕੱਲ ਲੈਣੇ ਦੇਣੇ ਚਾਹੀਏ ਵੀਰ ਜੀ।
ਹਾਂਜੀ। ਅੱਛਾ, ਲੈਣੇ ਦੇਣੇ ਚਾਹੀਏ ਕਿ? ਅੱਛਾ ਅੱਛਾ
15,000 ਰੁਪਇਆ ਲੈਣਾ ਸੀ। ਤੇ ਇਹ ਵੀਰ ਜੀ ਆਪਾਂ ਕੋਈ ਜ਼ਿਆਦਾ ਨਹੀਂ, ਜਿੰਨੇ ਚ ਆਪਾਂ ਨੂੰ ਆਈ ਹੈ ਨਾ 15,000 ਰੁਪਇਆ ਕੇ ਕੋਲ ਲੈਣਾ ਸੀ, ਉਹਨੇ ਚ ਹੋਰ 1000 ਘੱਟ ਕੇ 14,000 ਦੀ ਦੇ ਦਾਂਗੇ।
ਅੱਛਾ, 14,000 ਦੀ ਦੇ ਦੋਗੇ।
14,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂ ਨਾ ਵੀਰ ਜੀ, ਇਹ ਵੀ 13,000 ਦੀ, 13,000 ਦੀ ਦੇਵਾਂਗੇ ਕੋਈ ਵੀ।
ਅੱਛਾ, 13,000 ਦੀ। ਆ ਜੀ।
ਬਾਕੀ ਆ ਆਉਂਦੀ ਨਸਲ ਜਾਂ ਬੀਟਲ ਨਸਲ ਚ ਆਉਂਦੀ ਆ।
ਬਾਕੀ ਕੋਈ ਵੀਰ ਆਪਣੀ ਕੋਈ ਸਮਝਣਾ ਵੇਖ ਲੇ। ਠੀਕ ਹੈ, ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰਕੇ ਖੜੇ ਵੀਰ ਜੀ ਕੋਈ।